ਸ੍ਰੀ ਅਕਾਲ ਜੀ। ਅੱਜ ਆਪਾਂ ਕਰਨ ਲੱਗੇ ਹਾਂ ਪਦਮ ਆਸਨ। ਪੰਜਾਬੀ 'ਚ ਬਿਲਕੁਲ ਸਿੰਪਲ ਭਾਸ਼ਾ ਵਿੱਚ ਦੱਸਾਂਗੇ ਤੁਹਾਨੂੰ। ਕੋਈ ਵੀ ਇਹ ਆਸਨ ਕਰ ਸਕਦਾ ਹੈ, ਚਾਹੇ ਪਿੰਡਾਂ ਵਿੱਚ ਹੋਣ ਸਾਡੇ ਲੋਕ, ਚਾਹੇ ਦੇਸ਼ ਵਿਦੇਸ਼ ਕੈਨੇਡਾ ਅਮਰੀਕਾ ਵਿੱਚ ਬੈਠੀ ਸਾਡੀ ਸਮੂਹ ਸੰਗਤ, ਪੰਜਾਬੀ ਭਾਈਚਾਰਾ ਬਿਲਕੁਲ ਇਹ ਆਸਨ ਨੂੰ ਪੂਰੀ ਤਰ੍ਹਾਂ ਕਰ ਸਕਦਾ। ਮੈਂ ਦੱਸਦਾ ਕਿਵੇਂ ਕਰਨਾ ਹੈ, ਕੀ ਲਾਭ ਨੇ ਇਹਦੇ। ਪਦਮ ਆਸਨ ਕਰਨ ਦਾ ਸਭ ਤੋਂ ਸਹੀ ਤਰੀਕਾ, ਸਭ ਤੋਂ ਪਹਿਲਾਂ ਲੱਤਾਂ ਨੂੰ ਸਿੱਧੀਆਂ ਕਰ ਲਓ। ਸਿੱਧੀ ਕਰਕੇ ਲੱਤਾਂ ਨੂੰ, ਖੱਬੀ ਲੱਤ ਨੂੰ ਪਿੱਛੇ ਲੈ ਜਾਓ, ਸੱਜੀ ਲੱਤ ਨੂੰ ਚੁੱਕ ਕੇ ਖੱਬੇ ਪੱਟ ਤੇ ਰੱਖੋ। ਫਿਰ ਖੱਬੀ ਲੱਤ ਨੂੰ ਚੁੱਕੋ, ਖੱਬੀ ਲੱਤ ਨੂੰ ਚੁੱਕ ਕੇ ਸੱਜੇ ਪੱਟ ਤੇ ਰੱਖੋ। ਸੱਜੇ ਪੱਟ ਤੇ ਰੱਖ ਕੇ ਹੱਥਾਂ ਨੂੰ ਅੱਗੇ ਕਰੋ ਤੇ ਆਹ ਧਿਆਨ ਮੁਦਰਾ 'ਚ ਬੈਠੋ। ਧਿਆਨ ਮੁਦਰਾ 'ਚ ਬੈਠ ਕੇ ਸਾਹ ਹੌਲੀ ਹੌਲੀ ਲੰਬੇ ਲਓ। ਐਵੇਂ ਸਾਹ ਲੈਣ ਨਾਲ ਤੁਹਾਡੇ ਮਨ ਨੂੰ ਸ਼ਾਂਤੀ ਮਿਲੂਗੀ, ਤੁਹਾਡੇ ਸਰੀਰ ਵਿੱਚ ਜੋ ਥਕਾਵਟ ਹੈ ਦਿਨ ਭਰ ਦੀ, ਕੰਮ ਕਾਰਾਂ ਵਿੱਚ, ਜਿਵੇਂ ਤੁਸੀਂ ਦਫ਼ਤਰ 'ਚੋਂ ਆਉਂਦੇ ਹੋ ਜਾਂ ਕਿਸੇ ਹੋਰ ਆਪਣੇ ਭਾਈ ਖੇਤਾਂ ਵਿੱਚ ਜਾਂ ਮਜ਼ਦੂਰੀ ਕਰਕੇ ਆਉਂਦੇ ਨੇ, ਸਾਰਿਆਂ ਨੂੰ ਇਹ ਆਸਣ ਕਰਨਾ ਬਹੁਤ ਜ਼ਰੂਰੀ ਹੈ। ਇਹਦੇ ਨਾਲ ਹੌਲੀ ਹੌਲੀ ਆਪਣਾ ਮਨ ਲੱਗਣਾ ਸਟਾਰਟ ਹੋ ਜਾਂਦਾ ਹੈ, ਜਿਹਨੂੰ ਤੁਸੀਂ ਮੈਡੀਟੇਸ਼ਨ ਕਹਿੰਦੇ ਨੇ ਇੰਗਲਿਸ਼ 'ਚ, ਧਿਆਨ। ਇਹ ਲੱਗਣ ਨਾਲ ਹਰ ਰੋਜ਼ ਪਦਮ ਆਸਣ 15 ਮਿੰਟ ਕਰਨ ਨਾਲ ਢਿੱਡ ਦੀਆਂ ਬਿਮਾਰੀਆਂ ਦੂਰ ਹੁੰਦੀਆਂ ਨੇ ਅਤੇ ਹਾਰਟ ਦੀ ਬਿਮਾਰੀਆਂ ਦੂਰ ਹੁੰਦੀਆਂ ਨੇ ਅਤੇ ਫੇਫੜਿਆਂ ਨੂੰ ਆਕਸੀਜਨ ਪੂਰੀ ਮਾਤਰਾ 'ਚ ਪਹੁੰਚਦੀ ਹੈ। ਸਾਨੂੰ ਹਰ ਰੋਜ਼ ਪਦਮ ਆਸਨ ਸਵੇਰੇ ਉੱਠ ਕੇ 15 ਮਿੰਟ ਜਾਂ 5 ਮਿੰਟ ਆਸਣ ਵਿੱਚ ਬੈਠਣਾ ਚਾਹੀਦਾ ਹੈ, ਕਿਉਂਕਿ ਅੱਜ ਕੱਲ੍ਹ ਅਸੀਂ ਸਾਰੀ ਜ਼ਿੰਦਗੀ ਭੱਜ ਦੌੜ ਦੀ ਬਹੁਤ ਜ਼ਿਆਦਾ ਹੋ ਗਈ। ਇਹ ਜ਼ਿੰਦਗੀ ਭੱਜ ਦੌੜ 'ਚ ਸਟਰੈਸ ਬਹੁਤ ਜ਼ਿਆਦਾ ਹੁੰਦਾ ਹੈ, ਜਿਹਨੂੰ ਆਪਾਂ ਘਬਰਾਹਟ, ਚਿੰਤਾ ਅਤੇ ਹੋਰ ਬਿਮਾਰੀਆਂ ਜਿਵੇਂ ਡਰ ਲੱਗਣਾ, ਗੁੱਸਾ ਆਉਣਾ, ਇਹਦੇ ਨਾਲ ਸਾਰੀ ਬਿਮਾਰੀਆਂ ਸ਼ਾਂਤ ਹੁੰਦੀਆਂ ਨੇ। ਜਦੋਂ ਮਨ ਸ਼ਾਂਤ ਹੁੰਦਾ ਹੈ ਤਾਂ ਸਾਡਾ ਬਲੱਡ ਪ੍ਰੈਸ਼ਰ ਅਤੇ ਸ਼ੂਗਰ ਵਰਗੀਆਂ ਬਿਮਾਰੀਆਂ ਵੀ ਨੋਰਮਲ ਚੱਲਦੀਆਂ ਹਨ। ਇਸ ਕਰਕੇ ਸਾਨੂੰ ਪਦਮ ਆਸਣ ਵਿੱਚ ਜ਼ਰੂਰੀ ਬੈਠਣਾ ਚਾਹੀਦਾ ਹੈ। ਸਵੇਰੇ ਖਾਲੀ ਪੇਟ ਰੋਟੀ ਖਾਣ ਤੋਂ ਬਾਅਦ ਤੁਸੀਂ 2 ਜਾਂ 3 ਘੰਟਿਆਂ ਬਾਅਦ ਵੀ ਪਦਮ ਆਸਣ ਕਰ ਸਕਦੇ ਹੋ। ਇਹਦੇ ਕਰਨ ਨਾਲ ਸਰੀਰ ਵਿੱਚ ਬਹੁਤ ਲਾਭ ਪ੍ਰਾਪਤ ਹੁੰਦੇ ਨੇ, ਜੋ ਕਿ ਤੁਹਾਨੂੰ ਇੱਕ ਮਹੀਨੇ ਦੇ ਅੰਦਰ ਅੰਦਰ ਹੀ ਪਤਾ ਲੱਗ ਜੂਗਾ। ਕਿਉਂਕਿ ਅੱਜ ਕੱਲ੍ਹ ਅਸੀਂ ਸਾਰਾ ਦਿਨ ਭੱਜ ਦੌੜ ਦੀ ਦੁਨੀਆ ਵਿੱਚ ਫਿਰਦੇ ਹਾਂ, ਜਿਵੇਂ LCD ਹੋਰ ਮੋਬਾਇਲਾਂ ਵਿੱਚ ਲੱਗੇ ਰਹਿੰਦੇ ਹਾਂ। ਜਦੋਂ ਅਸੀਂ ਧਿਆਨ ਲਾ ਕੇ ਬੈਠਦੇ ਹਾਂ ਇੱਕ ਥਾਂ 'ਤੇ, ਤਾਂ ਸਾਨੂੰ ਆਪਦੇ ਸਰੀਰ ਬਾਰੇ ਜਾਣਨ ਨੂੰ ਮਿਲਦਾ ਹੈ ਅੰਦਰੋਂ। ਬਾਹਰਲੀ ਸਰੀਰ ਤਾਂ ਸਾਡਾ ਬਹੁਤ ਤੰਦਰੁਸਤ ਲੱਗਦਾ, ਪਰ ਅਸੀਂ ਅੰਦਰੋਂ ਟੁੱਟੇ ਜਿਹੇ ਹੁੰਦੇ ਹਾਂ। ਆਪ ਸਾਰਿਆਂ ਨੂੰ ਪਦਮ ਆਸਣ ਜ਼ਰੂਰ ਕਰਨਾ ਚਾਹੀਦਾ ਹੈ। ਅੱਜ ਤੁਹਾਨੂੰ ਪਦਮ ਆਸਣ ਬਾਰੇ ਦੱਸਿਆ, ਕੱਲ੍ਹ ਨੂੰ ਤੁਹਾਨੂੰ ਇੱਕ ਹੋਰ ਆਸਣ ਬਾਰੇ ਦੱਸਾਂਗੇ। ਧੰਨਵਾਦ, ਸਤਿ ਸ੍ਰੀ ਅਕਾਲ।